ਸਤਿਗੁਰੂ ਕਬੀਰ ਮਹਾਰਾਜ ਜੀ ਦੇ ਪ੍ਰਕਾਸ਼ ਉਤਸਵ ਦੀ Sohung TV ਦੇ ਮਾਧਿਅਮ ਤੋਂ ਦੇਖ ਰਹੀ ਸਾਰੀ ਸੰਗਤ ਨੂੰ ਕੋਟਨ ਕੋਟ ਮੁਬਾਰਕਬਾਦ। ਸਤਿਗੁਰੂ ਕਬੀਰ ਜੀ ਮਹਾਰਾਜ ਭਗਤੀ ਮੂਵਮੈਂਟ ਦੇ ਇੱਕ ਅਨਮੋਲ ਰਤਨ ਸਨ, ਜਿਨ੍ਹਾਂ ਨੇ ਆਪਣੀ ਸਾਧਨਾ ਦੇ ਨਾਲ ਗਿਆਨ ਦੀ ਉਸ ਚਰਮ ਸੀਮਾ ਨੂੰ ਹਾਸਲ ਕੀਤਾ ਕਿ ਅੱਜ ਹਰ ਸਮਾਜ ਦੇ ਵਿੱਚ, ਹਰ ਵਰਗ ਦੇ ਵਿੱਚ ਉਹ ਪੂਜਨੀਏ ਨੇ। ਸਤਿਗੁਰੂ ਕਬੀਰ ਜੀ ਮਹਾਰਾਜ ਨੇ ਜਾਤੀ ਪ੍ਰਥਾ ਦੇ ਖਿਲਾਫ ਉਹਨਾਂ ਨੇ ਲੋਕਾਂ ਨੂੰ ਜਾਗਰੂਕ ਕੀਤਾ। ਸਤਿਗੁਰੂ ਕਬੀਰ ਮਹਾਰਾਜ ਦੀ ਬਾਣੀ, ਜੋ ਕਿ ਕਬੀਰ ਦੀ ਬਾਣੀ ਤੇ ਕਬੀਰ ਦੇ ਦੋਹਿਆਂ ਦੇ ਨਾਮ ਤੋਂ ਪ੍ਰਚਲਿਤ ਹੈ, ਉਹਨਾਂ ਨੇ ਕਿਹਾ, "ਜਾਤੀ ਨਾ ਪੂਛੋ ਸਾਧ ਕੀ, ਪੂਛ ਲੀਜੀਏ ਗਿਆਨ, ਮੋਲ ਕਰੋ ਤਲਵਾਰ ਕਾ, ਪੜੀ ਰਹੇ ਮਿਆਨ।" ਉਹਨਾਂ ਦੇ ਕਹਿਣ ਦਾ ਭਾਵ ਹੈ ਕਿ ਜਾਤੀ ਪ੍ਰਥਾ ਦੇ ਵਿੱਚ ਫਸ ਕੇ ਅਸੀਂ ਕਈ ਵਾਰ ਕਿਸੇ ਬਹੁਤ ਹੀ ਉੱਤਮ ਵਿਅਕਤੀ ਨੂੰ ਜਾਂ ਉੱਤਮ ਗੁਣਾਂ ਵਾਲੇ ਵਿਅਕਤੀ ਨੂੰ ਵੀ ਇੱਕ ਹੀਣ ਭਾਵਨਾ ਦੀ ਤਰ੍ਹਾਂ ਦੇਖਦੇ ਹਾਂ, ਪਰ ਜੋ ਵੀ ਇਨਸਾਨ ਦੁਨੀਆ ਦੇ ਵਿੱਚ ਆਇਆ ਹੈ, ਅਗਰ ਉਸਨੇ ਗਿਆਨ ਹਾਸਲ ਕੀਤਾ ਹੈ ਔਰ ਆਤਮਿਕ ਸਾਧਨਾ ਦੇ ਨਾਲ ਕੋਈ ਗਿਆਨ ਹਾਸਲ ਕੀਤਾ ਹੈ, ਤਾਂ ਉਹ ਇਨਸਾਨ ਵੱਡਾ ਹੈ, ਪੂਜਨੀय ਹੈ। ਜਿਸ ਤਰ੍ਹਾਂ ਕਿ ਉਹਨਾਂ ਨੇ ਇੱਕ ਘਰ ਦੀ ਵੀ ਐਗਜ਼ਾਮਪਲ ਦਿੱਤੀ ਕਿ ਘਰ ਹੈ, ਅਗਰ ਕੋਈ ਬਹੁਤ ਸੁੰਦਰ ਮਹਿਲ ਬਣਿਆ ਹੋਇਆ ਹੈ, ਪਰ ਅਗਰ ਉਸ ਦੇ ਵਿੱਚ ਜੋ ਇਨਸਾਨ ਰਹਿ ਰਹੇ ਨੇ, ਉਹਨਾਂ ਦੇ ਵਿੱਚ ਕੋਈ ਉਦਾਰਤਾ ਨਹੀਂ ਹੈ, ਕਿਸੇ ਦੇ ਪ੍ਰਤੀ ਕੋਈ ਅੱਛੀ ਭਾਵਨਾ ਨਹੀਂ ਹੈ, ਤਾਂ ਉਹ ਵਿਅਕਤੀ ਜਿਹੜਾ ਹੈ, ਉਹ ਅੱਛੇ ਮਹਿਲ 'ਚ ਰਹਿਣ ਦੇ ਬਾਵਜੂਦ ਵੀ ਚੰਗਾ ਜਿਹੜਾ ਉਹ ਨਹੀਂ ਹੋ ਸਕਦਾ। ਔਰ ਸੰਤ ਕਬੀਰ ਜੀ ਬਚਪਨ ਤੋਂ ਹੀ ਉਹਨਾਂ ਦੀ ਜੋ ਉਹਨਾਂ ਦਾ ਸਟਾਈਲ ਆਫ ਸਪੀਕਿੰਗ ਸੀ, ਉਹ ਹਮੇਸ਼ਾ ਤਰਕ ਦੇ ਨਾਲ ਗੱਲ ਕਰਦੇ ਸਨ। ਜਿਸ ਤਰ੍ਹਾਂ ਕਿ ਪੂਜਾ ਨੂੰ ਲੈ ਕੇ ਕਿ ਜੋ ਅਸੀਂ ਪੱਥਰਾਂ ਦੀ ਪੂਜਾ ਕਰਦੇ ਹਾਂ ਜਾਂ ਮੂਰਤੀਆਂ ਦੀ ਪੂਜਾ ਕਰਦੇ ਹਾਂ, ਤਾਂ ਉਹਨਾਂ ਦਾ ਬਹੁਤ ਤੇਜ਼ ਪ੍ਰਹਾਰ ਸੀ ਕਿ "ਪੱਥਰ ਪੂਜੇ ਰੱਬ ਮਿਲੇ ਤੋ ਮੈਂ ਪੂਜੂੰ ਪਹਾੜ।" ਤੋ ਇਹ ਕਿਤਨਾ ਬੜਾ ਤਰਕ ਸੀ ਸੰਤ ਕਬੀਰ ਜੀ ਮਹਾਰਾਜ ਜੀ ਦਾ। ਔਰ ਉਹਨਾਂ ਨੇ ਸਾਰੇ ਹੀ ਸਮਾਜ ਨੂੰ, ਲੋਕਾਂ ਨੂੰ, ਭਾਈਚਾਰੇ ਨੂੰ ਰਲ ਮਿਲ ਕੇ ਰਹਿਣ ਦਾ ਜਿਹੜਾ ਉਹ ਸੰਦੇਸ਼ ਦਿੱਤਾ। ਉਹਨਾਂ ਨੇ ਕਿਹਾ ਕਿ ਅਗਰ ਅਸੀਂ ਕਿਸੇ ਨੂੰ ਚੰਗਾ ਨਹੀਂ ਕਹਿ ਸਕਦੇ, ਤਾਂ ਸਾਨੂੰ ਕਿਸੇ ਨੂੰ ਮਾੜਾ ਵੀ ਕਹਿਣ ਦਾ ਹੱਕ ਜਿਹੜਾ ਹੈ ਉਹ ਨਹੀਂ ਹੈ। "ਕਬੀਰਾ ਖੜਾ ਬਾਜ਼ਾਰ ਮੇਂ ਸਭ ਕੀ ਮਾਂਗੇ ਖੈਰ, ਨਾ ਕਾਹੂ ਸੇ ਦੋਸਤੀ, ਨਾ ਕਾਹੂ ਸੇ ਵੈਰ।" ਸੋ ਇਹ ਸੰਤ ਕਬੀਰ ਜੀ ਮਹਾਰਾਜ ਦੀਆਂ ਸਿੱਖਿਆਵਾਂ ਸਨ, ਜਿਹੜੀਆਂ ਕਿ ਸਾਨੂੰ ਉਹਨਾਂ ਨੇ ਆਪਣੇ ਉਪਦੇਸ਼ ਦਿੱਤੇ ਨੇ ਤੇ ਉਹ ਜੀਵਨ ਦੇ ਵਿੱਚ ਸਾਨੂੰ ਆਪਣੇ ਲਾਗੂ ਕਰਨੇ ਚਾਹੀਦੇ ਨੇ। ਸੰਤ ਗੁਰੂ ਰਵਿਦਾਸ ਮਹਾਰਾਜ ਜੀ, ਸੰਤ ਕਬੀਰ ਜੀ ਮਹਾਰਾਜ, ਗੁਰੂ ਨਾਨਕ ਦੇਵ ਜੀ ਮਹਾਰਾਜ, ਜੋ ਕਿ ਸਭ ਇੱਕੋ ਵਿਚਾਰਧਾਰਾ ਉਹਦੇ ਵਿੱਚੋਂ ਨਿਕਲਦੀ ਹੈ, ਪਰ ਉਹ ਜਿਹੜਾ ਸਭ ਦਾ ਜਿਹੜਾ ਸਟਾਈਲ ਹੈ ਉਹ ਆਪਣਾ ਵੱਖਰਾ ਹੈ। ਤੇ ਉਹ ਅੱਜ ਗੁਰੂ ਸੰਤ ਕਬੀਰ ਜੀ ਮਹਾਰਾਜ ਜੀ ਦਾ ਪ੍ਰਕਾਸ਼ ਉਤਸਵ ਹੈ। ਇਸ ਪ੍ਰਕਾਸ਼ ਉਤਸਵ ਤੇ ਸਾਰੀ ਹੀ ਸੰਗਤ ਨੂੰ ਮੈਂ ਮਹੇਸ਼ ਚੰਦਰ ਆਪਣੇ ਵੱਲੋਂ ਇੱਕ ਲੱਖ ਲੱਖ ਵਧਾਈ ਦਿੰਦਾ ਹਾਂ ਔਰ Sohung Tv ਦੇ ਮਾਧਿਅਮ ਤੋਂ ਦੇਖ ਰਹੀ ਸੰਗਤ ਨੂੰ ਕੋਟਨ ਕੋਟ ਮੁਬਾਰਕਬਾਦ। ਜੈ ਗੁਰਦੇਵ, ਧੰਨ ਗੁਰਦੇਵ, ਸੰਤ ਕਬੀਰ ਜੀ ਮਹਾਰਾਜ ਕੀ ਜੈ।